ਚਲੋ ਆਈਡੀਆ ਤੋਂ ਚੇਤਾ ਆਇਆ, ਚਲੋ ਕਾਫੀ ਟਾਈਮ ਹੋ ਗਿਆ, ਤੁਸੀਂ ਕਾਫੀ ਹਲਕਿਆਂ 'ਚ ਜਾ ਕੇ ਆਏ ਹੋ।
ਹੂੰ ਜੀ।
ਚਲੋ ਇਹ ਨਵੀਂ ਗੱਲ ਤੋਰਦੇ ਹਾਂ, ਖਡੂਰ ਸਾਹਿਬ ਤੋਂ ਇਲਾਵਾ ਤੁਸੀਂ ਕਾਫੀ ਹਲਕੇ ਕਵਰ ਕੀਤੇ ਆ।
ਹੂੰ ਜੀ
ਕੀ ਨਬਜ਼ ਤੇ ਜਦੋਂ ਤੁਸੀਂ ਹੱਥ ਰੱਖਿਆ ਬਤੌਰ ਪੱਤਰਕਾਰ ਜਾਂ ਬਤੌਰ ਵੋਟਰ ਜਾਂ ਪੰਜਾਬੀ, ਕੀ ਨਜ਼ਰ ਆਇਆ?
ਹੂੰ ਹੂੰ ਨਜ਼ਰ ਰੋਗ ਤਾਂ ਰੋਗ ਹੀ ਰੋਗ ਆ ਜੀ, ਮਤਲਬ ਰੋਗ ਵੰਡੇ ਜਾਂਦੇ ਆ।
ਕੋਈ ਰੋਗ ਲੱਭਿਆ?
ਮਤਲਬ ਜਿਹੜੀ ਕਾਸਟਿਜ਼ਮ ਹੁੰਦੀ ਆ, ਜਿਹੜੇ ਬੀਐਲਓ ਪਰਿਵਾਰ ਆ ਗਏ ਜਾਂ ਐਸਸੀ ਕਾਸਟ ਆ ਗਿਆ, ਜਿਹੜੀ ਗਰੀਬ ਜਨਤਾ ਆ ਗਈ, ਮਤਲਬ ਉਹ ਥੋੜਾ ਜਿਹਾ ਸਰਕਾਰ ਤੋਂ ਨਾਰਾਜ਼ ਨਜ਼ਰ ਆ ਰਹੇ ਆ
ਅੱਛਾ ਜੀ ਜੀ ਇਹ ਇਸ ਸਰਕਾਰ ਤੋਂ ਜਾਂ ਉਤਲੀ ਸਰਕਾਰ ਤੋਂ?
ਨਾ ਇਸ ਸਰਕਾਰ ਤੋਂ।
ਅੱਛਾ,
ਹਾਂ, ਉਹ ਤਾਂ ਤਾਰੀਫ ਕਰ ਰਿਹਾ ਕਿ ਨਰਿੰਦਰ ਨਰਿੰਦਰ ਮੋਦੀ ਜਿਹੜੀ ਕਣਕ ਸਾਨੂੰ ਪੰਦਰਾਂ ਕਿਲੋ ਆ ਰਹੀ ਆ, ਜਿਹੜੀ Punjab ਸਰਕਾਰ ਦੀ ਕਣਕ ਆਉਂਦੀ ਸਾਨੂੰ ਨਹੀਂ ਆ ਰਹੀ,
ਮਤਲਬ ਕਿ ਐਸੀ ਭਾਈਚਾਰਾ ਨਾਰਾਜ਼ ਹੈ ਇਸ ਸਰਕਾਰ ਤੋਂ, ਤੁਹਾਡਾ ਨਤੀਜਾ ਇਹ ਕਹਿੰਦਾ।
ਨਾਰਾਜ਼ ਆ ਜੀ। ਬਿਲਕੁਲ ਹਾਂ, ਉਹ ਕਹਿੰਦੇ ਕਿ ਹੁਣ ਮਹਿਜ਼ ਕੁਝ ਪਰਿਵਾਰਾਂ ਨੂੰ ਮਿਲ ਰਿਹਾ ਪੰਜ ਕਿਲੋ ਆਟਾ, ਕਿ ਸਾਨੂੰ ਪਹਿਲਾਂ ਪੰਦਰਾਂ ਕਿਲੋ ਕਣਕ ਆਉਂਦੀ ਸੀ, ਸਾਨੂੰ ਦੇਣ ਲੱਗ ਗਏ ਉਹਦਾ ਆਟਾ, ਆਟਾ ਸਿਰਫ ਪੰਜ ਕਿਲੋ ਹੀ ਆ ਰਿਹਾ।
ਹੂੰ ਹੂੰ ਪੰਦਰਾਂ ਦੀ ਬਜਾਏ,
ਹਾਂ, ਤੇ ਉਹ ਵੀ ਦੋ ਮਹੀਨੇ ਤਿੰਨ ਮਹੀਨੇ ਲੇਟ ਆ ਰਿਹਾ।
ਯਾਨੀ ਉਹ ਕੈਪਟਨ ਜਾਂ ਬਾਦਲ ਨੂੰ ਯਾਦ ਕਰ ਰਹੇ ਨੇ,
ਬਿਲਕੁਲ, ਮਤਲਬ ਉਹ ਕਹਿ ਰਿਹਾ ਕਿ ਬਾਦਲ ਸਾਹਿਬ ਵੇਲੇ ਜਾਂ ਕੈਪਟਨ ਵੇਲੇ ਸਾਨੂੰ ਦਾਲ ਵੀ ਆਉਂਦੀ ਸੀ, ਹਨਾ, ਕਦੇ ਕਦੇ ਛੋਲੇ ਵੀ ਆ ਜਾਂਦੇ ਸੀ।
ਕਿਉਂਕਿ ਬਾਦਲ ਮੈਂ ਇਸ ਕਰਕੇ ਜੋੜ ਦਿੱਤਾ, ਕੰਮ ਉੱਥੋਂ ਹੀ ਸ਼ੁਰੂ ਹੋਇਆ ਨਾ।
ਬਿਲਕੁਲ, ਉਹਨਾਂ ਨੇ ਵੱਡੇ ਵੱਡੇ ਪੋਸਟਰ ਲੱਗੇ ਸੀ ਉਦੋਂ ਦੋ ਰੁਪਏ ਕਿਲੋ ਵਾਲੇ।
ਜੀ ਜੀ ਹਾਂ, ਨਾ ਨਾ ਰਾਸ਼ਨ ਕਾਰਡ ਤੇ ਉੱਤੇ ਫੋਟੋਆਂ ਵੀ ਛਪਾਤੀਆਂ ਸੀ ਉਹਨਾਂ ਨੇ ਜੀ।
ਹਾਂ, ਆਪਣੀ ਫੋਟੋ ਸੀ ਤੇ ਗਾਂ ਜਵਾਈ ਸਾਹਿਬ ਦੀ ਫੋਟੋ ਸੀ।
ਆ ਫੋਟੋ ਤੋਂ ਰੌਲਾ ਪੈ ਗਿਆ, ਕਾਰਡ ਦੁਬਾਰਾ ਛਪਾਉਣੇ ਪਏ, ਦੁਬਾਰਾ ਲੱਖਾਂ ਕਾਰਡ ਛਪਾਉਣੇ ਪਏ।
ਜੀ ਜੀ
ਸੋ ਬਿਲਕੁਲ ਇਹ ਬਹੁਤ ਤੁਸੀਂ ਪਤੇ ਦੀ ਗੱਲ ਕਰ ਰਹੇ ਹੋ, ਆਡੀਅੰਸ ਹੈ ਜਿੰਨੀ ਧਿਆਨ ਨਾਲ ਸੁਣਿਓ ਕਿ ਪਰਮੀਤ ਕਾਫੀ ਹਲਕਿਆਂ ਚੋਂ ਜਾ ਕੇ ਆਏ ਆ, ਨਿਚੋੜ ਕੀ ਨਿਕਲ ਰਿਹਾ ਕਹਾਣੀ ਦਾ ਜਿਹੜਾ ਖਾਸ ਤੌਰ ਤੇ, ਕਿਉਂਕਿ ਦੇਖੋ ਬੜੀ ਮੈਂ ਨਾ ਇਸ ਗੱਲੋਂ ਤੁਹਾਡੀ ਤਾਰੀਫ ਕਰਾਂਗਾ ਕਿ ਪੱਤਰਕਾਰਤਾ 'ਚ ਕਈ ਵਾਰ ਬਹੁਤ ਮੋਟੇ ਸਮੀਕਰਨ ਜਿਹੜੇ ਆ ਫੜੇ ਜਾਂਦੇ ਆ, ਬਹੁਤ ਜਿਹੜੇ ਬਰੀਕ ਸਮੀਕਰਨ ਉਹ ਛੱਡ ਦਿੱਤੇ ਜਾਂਦੇ ਆ।
ਹੂੰ ਹੂੰ ਜੀ
ਤੁਸੀਂ ਬਰੀਕ ਸਮੀਕਰਨ ਚੱਕਿਆ ਕਿ ਜਿਹੜਾ ਬਿਲਕੁਲ, ਔਰ ਇਹ ਵੀ ਸਾਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਗੱਲ ਕਾਬਲੇ ਗੌਰ ਕਰਨੀ ਪਊਗੀ ਜਾਂ ਇਹ ਜ਼ਿਕਰੇ ਖਾਸ ਕਰਨੀ ਪਊਗੀ ਕਿ ਜਰਨਲ ਵੋਟ ਘਟੀ ਆ, ਵਸੋਂ ਵੀ ਘਟ ਰਹੀ ਹੈ, ਖਾਸ ਤੌਰ ਤੇ ਜੱਟਾਂ ਦੀ,
ਹੂੰ ਹੂੰ ਜੀ,
ਸਿੱਖਾਂ ਦੀ ਇਨਫੈਕਟ ਕਹਿ ਲਈਏ ਕਿ ਵਸੋਂ ਚ ਗਿਰਾਵਟ ਹੈ, ਇਹਦੇ ਚ ਕੋਈ ਸ਼ੱਕ ਨਹੀਂ।
ਹੂੰ ਬਿਲਕੁਲ ਜੀ।
ਜਰਨਲ ਵੋਟ ਜਿਹੜੀ ਹੈ ਉਹ ਪ੍ਰਵਾਸ ਵੀ ਤਾਂ ਕਰ ਰਹੀ ਹੈ ਨਾ, ਉਸ ਦੇ ਮੁਕਾਬਲੇ ਜਿਹੜੀ ਐਸਸੀ ਜਾਂ ਐਸਟੀ ਵੋਟ ਹੈ ਆਪਣੇ Punjab ਦੀ, ਤਾਂ ਉਹਦੇ ਵਿੱਚ ਸਥਿਰਤਾ ਹੈ।
ਹੂੰ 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 ਬਿਲਕੁਲ।
ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਤੇ ਜੇ ਉਹ ਕਿਤੇ ਨਾ ਕਿਤੇ ਨਬਜ਼ ਤੇ ਹੱਥ ਰੱਖਿਆਂ ਤੋਂ ਆਪਣਾ ਰੋਗ ਦੱਸ ਰਹੇ ਆ, ਤਾਂ ਇਹਦਾ ਮਤਲਬ ਇਹ ਆ ਕਿ ਜੋ ਮੁਹੱਲਾ ਕਲੀਨਿਕ ਸੀ ਜਾਂ ਇਹ ਆਟਾ ਦੇਣ ਵਾਲੀ ਸਕੀਮ ਸੀ, ਕਿਤੇ ਨਾ ਕਿਤੇ ਇਹ ਫਿਰ ਜ਼ਮੀਨੀ ਪੱਧਰ ਤੇ ਇਸ ਵਰਗ ਨੂੰ ਖੁਸ਼ ਨਹੀਂ ਕਰ ਸਕੀਆਂ।
ਹੂੰ ਦਾ ਹਾਂ ਨਹੀਂ ਕਰ ਰਹੇ। ਮਤਲਬ ਆਮ ਆਦਮੀ ਕਲੀਨਿਕ ਤੋਂ ਕੋਈ ਗੱਲ ਹੀ ਨਹੀਂ ਕਰ ਰਿਹਾ। ਉਹ ਸ਼ਹਿਰਾਂ 'ਚ ਥੋੜਾ ਇਫੈਕਟਿਵ ਹੋਊਗਾ ਉਹ, ਪਿੰਡਾਂ 'ਚ ਉਹਦਾ ਕੋਈ ਇਫੈਕਟਿਵ ਨਜ਼ਰ ਨਹੀਂ ਆ ਰਿਹਾ ਜੀ।
ਹੂੰ ਇਹ ਇਹ ਵੱਡੀ ਗੱਲ, ਇਹ ਵੱਡੀ ਗੱਲ, ਬਿਲਕੁਲ ਬਿਲਕੁਲ।
ਕਿਉਂਕਿ ਸ਼ਹਿਰਾਂ ਦੇ ਨੇੜੇ ਇੱਕ ਲੋਕ ਹੈਗੇ ਆ, ਹੁਣ ਆਪਣੇ ਗੁਆਂਢ ਪਿੰਡ ਹੈਗਾ ਉਹ ਜੀ ਚੱਕ ਅਤਰ ਸਿੰਘ ਵਾਲਾ, ਉੱਥੇ ਕਲੀਨਿਕ ਹੈਗਾ ਇਹਨਾਂ ਦਾ, ਮੈਨੂੰ ਲੱਗਦਾ ਨਹੀਂ ਕਿ ਉੱਥੇ ਜਾ ਰਿਹਾ ਹੋਣਾ।
ਅੱਛਾ ਜੀ,
ਪਿੰਡਾਂ 'ਚ ਨਹੀਂ ਜਾ ਰਿਹਾ।
ਸੋ ਸੁਣ ਲਓ ਬਾਈ, ਇਹ ਹੁਣ ਖਤਰੇ ਦੀ ਘੰਟੀ ਆ।
ਹਾਂ, ਤੇ
ਹਾਂਜੀ, ਐਸੀ ਭਾਈਚਾਰੇ ਦੀ ਵੋਟ ਤੁਹਾਨੂੰ ਪਤਾ ਜਿੱਥੇ ਪੈ ਗਈ
ਹੂੰ ਪਰ ਜਿਹੜਾ ਜ਼ਿਮੀਂਦਾਰ ਕਿਸਾਨ ਆ ਗਿਆ, ਉਹ ਥੋੜਾ ਖੁਸ਼ ਆ ਉਹ ਸਰਕਾਰ ਤੋਂ, ਉਹ ਖੁਸ਼ ਆ।
ਹੂੰ ਸਰਕਾਰ ਤੋਂ, ਆਮ ਆਦਮੀ ਪਾਰਟੀ ਸਰਕਾਰ, ਉਹ ਕਹਿੰਦਾ ਵੀ ਝਾੜੂ ਵਾਲਾ ਠੀਕ ਹੈ ਯਾਰ।
ਉਹ ਕਹਿੰਦੇ ਕਿ ਹਾਂ, ਮਤਲਬ ਉਹ ਕਹਿ ਰਹੇ ਕਿ ਅੱਠ ਘੰਟੇ ਮੋਟਰਾਂ ਦੀ ਲਾਈਟ ਆ ਰਹੀ ਆ, ਇਹ 'ਚ ਕੋਈ ਸ਼ੱਕ ਨਹੀਂ।
ਹਾਂ ਵੀ ਠੀਕ ਆ, ਬਿਜਲੀ ਆ ਰਹੀ ਹੈ ਤੇ ਘਰ ਵਾਲੀ ਬਿਜਲੀ ਵੀ ਜਿਹੜੀ ਆ ਉਹ ਫ੍ਰੀ ਆ ਰਹੀ ਹੈ, ਏਸੀ ਦੀ ਠੰਡੀ ਹਵਾ ਜਿਹੜੀ ਆ ਉਹਦਾ ਕੋਈ ਪੈਸਾ ਨਹੀਂ ਲੱਗ ਰਿਹਾ
ਉਹ ਕਹਿੰਦੇ ਕਿ ਅੱਗੇ ਹਾਂ ਹਾਂ, ਇਹ ਖਾਸ ਫੈਕਟਰ ਹੈ। ਇੱਕ ਤਾਂ ਉਹ ਕਿਸਾਨ ਖੁਸ਼ ਆ ਕਿ ਅੱਠ ਘੰਟੇ ਮੋਟਰਾਂ ਦੀ ਲਾਈਟ ਆ ਰਹੀ ਆ, ਠੀਕ ਆ, ਘਰ ਦੇ ਸੀ।
ਤੇ ਘਰ ਦਾ ਏਸੀ ਵੀ ਫ੍ਰੀ ਚੱਲ ਰਿਹਾ।
ਹੁਣ ਲੋਕ ਇਹ ਕਹਿ ਰਹੇ ਕਿ ਪਹਿਲਾਂ ਅਸੀਂ ਕੁੰਡੀ ਲਾਉਂਦੇ ਸੀ ਯਾਰ, ਸਾਨੂੰ ਫਿਰ ਵੀ ਬਿੱਲ ਆਉਂਦਾ ਸੀ।
ਹੂੰ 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 ਹੁਣ ਹੁਣ ਮੀਟਰ ਡਬਲ ਕਰ ਲਿਆ, ਚਲੋ ਕੋਈ ਉਹ ਵੀ ਝੰਜਟ ਨਿਬੜੀ, ਮੀਟਰ ਡਬਲ ਹੋ ਗਿਆ ਤੇ ਕੋਈ ਗੱਲ ਨਹੀਂ ਵੀ ਝੰਜਟ ਨਿਬੜਿਆ।
ਹੁਣ ਕਹਿੰਦੇ ਅਸੀਂ ਕੁੰਡੀ ਨਹੀਂ ਲਾਉਂਦੇ, ਹੁਣ ਬਿੱਲ ਵੀ ਨਹੀਂ ਆ ਰਿਹਾ। ਹਾਂ, ਉਹ ਬਿਲਕੁਲ ਬਿਲਕੁਲ
ਹੁਣ ਕੁੰਡੀ ਦੀ ਵੀ ਚੋਰੀ ਨਹੀਂ ਹੈਗੀ, ਸਿੱਧਾ ਹੀ ਏਸੀ ਚੱਲੇਗਾ, ਖੰਭੇ ਤੋਂ ਤਾਰਾਂ ਲਾਈਆਂ, ਮੀਟਰ ਚ ਆਈਆਂ ਤਾਂ ਬਸ ਅੱਗੇ।
ਹਾਂ ਹੂੰ ਬਸ ਜ਼ਿਮੀਂਦਾਰ ਵਰਗ 'ਚ ਦੋ ਹਿੱਸੇ ਹੋ ਗਏ, ਅੱਧੇ ਖੁਸ਼ ਆ ਤੇ ਨਾਰਾਜ਼ ਆ।
ਚਲੋ, ਬਹੁਤ ਖੂਬਸੂਰਤ ਗੱਲ ਕਹੀ ਤੁਸੀਂ। ਜੀ ਜੀ ਜੀ
ਪਰ ਜ਼ਿਆਦਾਤਰ ਖੁਸ਼ ਵਾਲੇ ਹੈਗੇ ਆ ਜਿਹੜੀ ਮੋਟਰਾਂ ਦੀ ਲਾਈਟ ਨੂੰ ਲੈ ਕੇ, ਕਿਉਂਕਿ ਹੁਣ ਜਿਹੜੀਆਂ ਇਲੈਕਸ਼ਨ ਆ ਉਹ ਵੀ ਗਰਮੀ 'ਚ ਹੋ ਰਿਹਾ, ਝੋਨੇ ਦਾ ਸੀਜ਼ਨ ਆ ਗਿਆ, ਤੁਹਾਨੂੰ ਇਹ ਗੱਲ ਹਾਈਲਾਈਟ ਵੀ ਹੋਣੀ ਆ।
ਹਾਂਜੀ, ਝੋਨੇ ਦਾ ਸੀ ਹਾਈਲਾਈਟ ਹੋਣੀ ਹੈ, ਲਾਈਟ ਦਾ ਪ੍ਰਬੰਧ ਜੇ ਅੱਛਾ ਕਰ ਗਏ ਤਾਂ ਉਹਦਾ ਫਰਕ ਹੋਏਗਾ।
ਹੂੰ ਕਿਉਂਕਿ ਮਾਨ ਸਾਹਿਬ ਹੁਣ ਥਰਮਲ ਲੈ ਕੇ ਆਏ ਨੇ।
ਚਲੋ ਹਾਂ ਜੀ, ਦੋਏ ਚੀਜ਼ਾਂ ਨੂੰ ਤੁਸੀਂ ਵਾਹ ਕਮਾਲ ਪੇਸ਼ ਕੀਤਾ ਹੈ।
ਜੀ ਹੂੰ
ਖੈਰ ਚਲੋ।
ਜੀ।